ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਫੁਨਹੇ, ਜਿਸ ਦੀ ਵਿਚਾਰ ਆਪ ਸੰਗਤਾਂ ਨਾਲ ਸਾਂਝੀ ਕੀਤੀ ਜਾਂਦੀ ਹੈ। ਵਿਦਵਾਨਾਂ ਅਨੁਸਾਰ ਇਸ ਬਾਣੀ ਦੀ ਜਿਹੜੀ ਚਾਲ ਹੈ, ਉਹ ਅੜਿੱਲ ਦੀ ਤਰ੍ਹਾਂ ਹੈ। ਇਸ ਕਰਕੇ ਜਿਵੇਂ ਅਸੀਂ ਹੋਰ ਬਾਣੀਆਂ ਦੇ ਵਿੱਚ ਪੌੜੀ ਸ਼ਬਦ ਵਰਤਦੇ ਹਾਂ, ਇੱਥੇ ਅਸੀਂ ਛੰਦ ਸ਼ਬਦ ਵਰਤਦੇ। ਇਸ ਜਿਹੜੀ ਪਾਵਨ ਬਾਣੀ ਦਾ ਅਠਾਰ੍ਹਵਾਂ ਛੰਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਬਾਣੀ ਦਾ ਪਾਠ ਕਰੀਏ। ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ, ਸਗਲੇ ਹੋਏ ਸੁਖ ਹਰ ਨਾਮ ਧਿਆਵਣਾ, ਜੀ ਕਰਨ ਜੈਕਾਰ ਨਿੰਦਕ ਮੋਏ ਪਚ, ਸਾਜਨ ਮਨ ਆਨੰਦ ਨਾਨਕ ਨਾਮ ਜਪ। ਇਸ ਤਰ੍ਹਾਂ ਉਚਾਰਨ ਹੈ। ਸੋ ਹੁਣ ਸੰਖੇਪ ਦੇ ਵਿੱਚ ਵਿਚਾਰ ਕਰੀਏ। ਜਿੱਥੈ ਜਾਏ ਭਗਤ, ਭਗਤ ਦੇ ਤੱਤੇ ਨੂੰ ਔਂਕੜ ਹੈ, ਪੁਲਿੰਗ ਇੱਕ ਵਚਨ, ਇੱਕ ਭਗਤ। ਜਾਏ ਜਾ ਕੇ, ਭਗਤ ਜਿਸ ਸਥਾਨ ਦੇ ਉੱਤੇ ਭਗਤ ਜਾ ਕੇ ਬਹਿ ਜਾਂਦਾ, ਜਿੱਥੈ ਜਾਏ ਭਗਤ ਜਾਂ ਜਿਸ ਜਗ੍ਹਾ ਭਗਤ ਜਾਂਦਾ ਬੰਦਗੀ ਕਰਨ ਵਾਲਾ, ਸੋ ਥਾਨ ਸੁਹਾਵਣਾ। ਸੋ ਇਹਦਾ ਮਤਲਬ ਉਹ, ਉਹ ਸਥਾਨ, ਉਹ ਜਗ੍ਹਾ, ਉਹ ਸਥਾਨ ਸੋਹਣਾ ਬਣ ਜਾਂਦਾ। ਭਗਤ ਕਿਆ ਕਰਦਾ? ਪਰਮਾਤਮਾ ਦੀ ਬੰਦਗੀ, ਪਰਮੇਸ਼ਰ ਦਾ ਨਾਮ ਜਪਦਾ, ਤੇ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਉਹ ਜਿਹੜਾ ਥਾਨ, ਉਹ ਜਿਹੜਾ ਟਿਕਾਣਾ ਹੈ ਨਾ, ਉਹ ਪਵਿੱਤਰ ਹੋ ਜਾਂਦਾ, ਸੋਹਣਾ ਹੋ ਜਾਂਦਾ। ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਉਹਦੇ ਨਾਮ ਜਪਣ ਕਰਕੇ ਉੱਥੇ ਹੋਰ ਕਈ ਜੀਵ ਆ ਜਾਂਦੇ, ਹੋਰ ਕਈ ਮਨੁੱਖ ਕਹਿ ਲਈਏ, ਭਗਤੀ ਦੀ ਲਾਲਸਾ ਰੱਖਣ ਵਾਲੇ, ਬੰਦਗੀ ਕਰਨ ਵਾਲੇ ਆ ਜਾਂਦੇ, ਤੇ ਉਹਨਾਂ ਸਾਰਿਆਂ ਨੂੰ ਫਿਰ ਨਾਮ ਜਪ ਕੇ ਸੁੱਖ ਦੀ ਪ੍ਰਾਪਤੀ ਹੁੰਦੀ। ਜਾਂ ਇਸ ਤਰ੍ਹਾਂ ਕਹਿ ਲਈਏ, ਜਿੰਨੇ ਵੀ ਜੀਵ ਉੱਥੇ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦੇ, ਪਰਮੇਸ਼ਰ ਨੂੰ ਚੇਤੇ ਕਰਦੇ ਨੇ ਭਗਤ ਦੇ ਕੋਲ ਬਹਿ ਕੇ, ਜਿੰਨੇ ਜਨ ਉੱਥੇ ਇਕੱਠੇ ਹੋ ਜਾਂਦੇ, ਸਗਲੇ ਹੋਏ ਸੁਖ, ਸਗਲੇ ਭਾਵ ਸਾਰੇ, ਸੁੱਖ ਦੇ ਖੱਖੇ ਨੂੰ ਔਂਕੜ ਨਹੀਂ ਹੈ, ਬਹੁਤੇ ਸੁੱਖ, ਉੱਥੇ ਬਹੁਤ ਸੁੱਖ ਮਿਲਦੇ ਨੇ।
ਹਰ ਨਾਮ ਧਿਆਵਣਾ, ਪਰਮਾਤਮਾ ਦਾ ਨਾਮ ਧਿਆਵਣ ਕਰਕੇ ਫਿਰ ਉਹ ਸਥਾਨ ਜਿਹੜਾ ਸੋਹਣਾ ਬਣ ਜਾਂਦਾ ਤੇ ਉੱਥੇ ਆਉਣ ਵਾਲੇ ਹਰੇਕ ਜੀਵ ਜਿਹੜੇ ਨਾ, ਉਹਨਾਂ ਨੂੰ ਬਹੁਤ ਸਾਰੇ ਸੁੱਖ ਮਿਲਦੇ ਤੇ ਉਹਨਾਂ ਦੇ ਦੁੱਖਾਂ ਦਾ ਨਾਸ਼ ਹੁੰਦਾ। ਜਿਵੇਂ ਸਤਿਗੁਰ ਪਰਮਾਤਮਾ ਪਰਮੇਸ਼ਰ ਦੇ ਨਾਮ ਜਪਣ ਦੇ ਕਾਰਨ ਬਾਣੀ ਦੇ ਵਿੱਚ ਇਹ ਗੱਲ ਕਹਿੰਦੇ ਨੇ, ਸੁਣਿਐ ਦੁੱਖ ਪਾਪ ਕਾ ਨਾਸ਼। ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਤੇ ਉਹਦੇ ਨਾਲ ਫਿਰ ਦੁੱਖ ਮਿਟ ਜਾਂਦੇ, ਸੁੱਖ ਮਿਲ ਜਾਂਦੇ। ਜੀ ਕਰਨ ਜੈਕਾਰ। ਜੀ ਜਦੋਂ ਜੱਜੇ ਬਿਹਾਰੀ ਐੜਾ ਹੋਵੇਗਾ, ਇਹ ਬਹੁਵਚਨ ਹੁੰਦਾ, ਬਹੁਤੇ ਜੀਵ। ਜੀ ਕਰਨ ਜੈਕਾਰ, ਤੇ ਉੱਥੇ ਜਿੰਨੇ ਵੀ ਜੀਵ ਇਕੱਠੇ ਹੁੰਦੇ ਹੋਏ ਸਾਰੇ ਇੱਕ ਐਸੀ ਵਾਈਬ੍ਰੇਸ਼ਨ ਬਣ ਜਾਂਦੀ ਉਸ ਵਾਯੂ ਮੰਡਲ ਦੇ ਵਿੱਚ, ਤੇ ਸਾਰੇ ਫਿਰ ਪਰਮਾਤਮਾ ਦੀ ਜੈਕਾਰ ਕਰਦੇ, ਭਾਵ ਪਰਮਾਤਮਾ ਦਾ ਨਾਮ ਜਪਦੇ। ਪਰ ਵਿੱਚ ਕੁਛ ਨਿੰਦਕ ਹੁੰਦੇ ਨੇ, ਨਿੰਦਕ ਮੋਏ ਪਚ, ਤੇ ਉਹਨਾਂ ਸੰਤ ਜਨਾਂ ਦੀ, ਬੰਦਗੀ ਕਰਨ ਵਾਲੇ ਭਗਤ ਜਨਾਂ ਦੀ ਮਹਿਮਾ ਨੂੰ ਸੁਣ ਕੇ, ਉਹਨਾਂ ਦੀ ਵਡਿਆਈ ਨੂੰ ਦੇਖ ਕੇ ਜਿਹੜੇ ਨਿੰਦਕ ਨੇ ਨਾ, ਉਹ ਸੜ ਜਾਂਦੇ, ਪਚ ਜਾਂਦੇ। ਮੋਏ ਤੋਂ ਭਾਵ ਮਰ ਜਾਂਦੇ, ਆਤਮਿਕ ਮੌਤ ਮਰ ਜਾਂਦੇ, ਪਚ ਜਾਂਦੇ ਉਹ ਈਰਖਾ ਦੇ ਵਿੱਚ। ਸਾਜਨ ਮਨ ਆਨੰਦ, ਤੇ ਉਹਨਾਂ ਸੱਜਣਾਂ ਦੇ ਮਨ ਦੇ ਵਿੱਚ ਆਨੰਦ ਹੁੰਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਕੋਈ ਈਰਖਾ ਕਰੇ, ਚਾਹੇ ਉਹਨਾਂ ਦੀ ਨਿੰਦਿਆ ਕਰੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਉਹਨਾਂ ਸੱਜਣਾਂ ਦੇ ਮਨ ਵਿੱਚ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਅਰਥ ਹੈ ਮਨ ਵਿੱਚ, ਸਾਜਨ ਮਨ ਆਨੰਦ, ਨਾਨਕ ਨਾਮ ਜਪ। ਨਾਮ ਪੁਲਿੰਗ ਇੱਕ ਵਚਨ ਹੈ, ਪ੍ਰਮਾਤਮਾ ਦਾ ਨਾਮ। ਜਪ ਦੇ ਪੱਪੇ ਨੂੰ ਸਿਹਾਰੀ ਹੈ, ਜਪ ਕੇ। ਤੇ ਉਹ ਸੱਜਣ ਜਿਹੜੇ ਨੇ ਉਸ ਸਥਾਨ ਦੇ ਉੱਤੇ ਜਿੱਥੇ ਭਗਤ ਜਾ ਕੇ ਬਹਿ ਜਾਂਦਾ, ਜਿਹੜੇ ਉੱਥੇ ਬੈਠ ਕੇ ਨਾਮ ਜਪਦੇ ਨੇ, ਉਹਨਾਂ ਦੇ ਮਨ ਵਿੱਚ ਸਦਾ ਹੀ ਆਨੰਦ ਰਹਿੰਦਾ। ਹੇ ਨਾਨਕ, ਕਿਉਂ ਰਹਿੰਦਾ? ਨਾਮ ਜਪ ਕੇ। ਨਾਮ ਜਪ ਕੇ ਉਹਨਾਂ ਸੱਜਣਾਂ ਦੇ ਮਨ ਦੇ ਵਿੱਚ ਸਦਾ ਆਨੰਦ ਰਹਿੰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਉਹ ਸਥਾਨ ਵਧੀਆ ਸੋਹਣਾ ਏ ਜਿੱਥੇ ਭਗਤ ਜਾ ਕੇ ਬਹਿੰਦਾ ਏ, ਉੱਥੇ ਸਾਰਿਆਂ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਹਰੀ ਦਾ ਨਾਮ ਧਿਆਵਣ ਕਰਕੇ, ਪਰਮਾਤਮਾ ਨੂੰ ਚੇਤੇ ਕਰਨ ਕਰਕੇ, ਜਿੰਨੇ ਵੀ ਜੀਵ ਉੱਥੇ ਇਕੱਤਰ ਹੁੰਦੇ ਨੇ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ, ਉਹ ਪਰਮਾਤਮਾ ਦੀ ਜੈ ਜੈਕਾਰ ਕਰਦੇ ਨੇ। ਪਰ ਨਿੰਦਕ ਲੋਕ ਜਿਹੜੇ ਨੇ ਉਹ ਈਰਖਾ ਵਿੱਚ ਸੜਦੇ ਨੇ, ਪਚਦੇ ਨੇ। ਹੇ ਨਾਨਕ, ਪਰਮਾਤਮਾ ਦਾ ਨਾਮ ਜਪ ਕੇ ਉਹਨਾਂ ਸੱਜਣਾਂ ਦੇ ਮਨ ਵਿੱਚ ਸਦਾ ਆਨੰਦ ਰਹਿੰਦਾ ਹੈ। ਸੋ ਇਹ ਪਾਵਨ ਸ਼ਬਦ ਨੇ ਸਤਿਗੁਰ ਨੇ ਪਰਮਾਤਮਾ ਦੇ ਨਾਮ ਦੀ ਵਡਿਆਈ ਕਰਕੇ ਸਾਨੂੰ ਦੱਸੀ ਕਿ ਉਹਦੀ ਬੰਦਗੀ ਕਰੀਏ, ਉਹਨੂੰ ਚੇਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।